ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਤੇ ਲੀਡਰਾਂ ਨੇ ਸਿਆਸਤ ਖੇਡੀ। ਗੁਰੂ ਸਾਹਿਬ ਜੀ ਨਾਲ ਮੱਥਾ ਲਾਉਣ ਵਾਲੇ ਕਿਸੇ ਦਾ ਕੱਖ ਨਹੀਂ ਬਚਿਆ। ਬੇਸ਼ੱਕ ਉਹ ਸੌਦਾ ਸਾਧੀਆ ਹੋਵੇ, ਚਾਹੇ ਪ੍ਰਕਾਸ਼ ਬਾਦਲ ਹੋਵੇ, ਭਾਵੇਂ ਕੈਪਟਨ ਹੋਵੇ, ਗੁਰੂ ਸਾਹਿਬ ਦੀ ਬੇਅਦਬੀ ਤੇ ਸਿਆਸਤ ਖੇਡਣ ਵਾਲਿਆਂ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸੱਚਮੁੱਚ ਰਾਜਿਆਂ ਤੋਂ ਭਿਖਾਰੀ ਬਣਾ ਕੇ ਰੱਖ ਦਿੱਤਾ ਏ। ਇਹਨਾਂ ਸਤਰਾਂ ਦਾ ਜ਼ਿਕਰ ਬੀਬੀ ਹੁਸਨਪ੍ਰੀਤ ਕੌਰ, ਬੀਬੀ ਲਵਲੀਨ ਕੌਰ, ਸਰੰਗੀ ਮਾਸਟਰ ਕਮਲਜੀਤ ਸਿੰਘ ਜੀ ਕੋਮਲ, ਦਾਸ ਬੀਬੀ ਵੀਰਪਾਲ ਕੌਰ ਖਾਲਸਾ, ਸਮਾਲਸਰ ਵਾਲਾ ਢਾਡੀ ਜਥਾ ਇਉਂ ਬਿਆਨ ਕਰਦਾ ਬਈ।
ਕਿਵੇਂ ਰਾਜੇ ਉਹ ਭਿਖਾਰੀ ਵੇਖੋ ਕਰਤੇ।
ਜਿਨ੍ਹਾਂ ਮੱਥਾ ਲਾਇਆ ਗੁਰੂ ਨਾਲ।
ਕਿਵੇਂ ਰਾਜੇ ਉਹ ਭਿਖਾਰੀ ਵੇਖੋ ਕਰਤੇ।
ਜਿਨ੍ਹਾਂ ਮੱਥਾ ਲਾਇਆ ਗੁਰੂ ਨਾਲ।